ਸਵਾਹ ਸੇਕ ਕੇ ਆਈ ਉੱਥੋਂ। ਚਾਹ ਬਣਾਉਣ ਤੇ ਬੜੀ ਭੱਜੀ ਗਈ ਸੀ ਤੇ ਚਾਹ ਦੇ ਵਿੱਚ ਪਤਾ ਨਹੀਂ ਕੀ ਪਾ ਲਿਆਈ, ਕੌੜੀ ਚਾਹ ਸੀ। ਸਾਰਿਆਂ ਨੇ ਉਦਾਂ ਹੀ ਰੱਖ ਦਿੱਤੀ। ਮੈਂ ਤੇ ਆਖਿਆ ਇਹਦੀ ਮਾਂ ਨੇ ਇਹਨੂੰ ਅਕਲ ਸਿਖਾਈ ਹੋਣੀ ਆ।
ਭਾਜੀ, ਤੁਸੀਂ ਵੀ ਸਤਿ ਸ੍ਰੀ ਅਕਾਲ ਨਾਲੇ।
ਲੈ, ਸਤਿ ਸ੍ਰੀ ਅਕਾਲ ਯਾਰ ਤੇਰੇ ਨਾਲ। ਤੈਨੂੰ ਹੁਣ ਪਤਾ ਲੱਗਾ ਵਾ ਮੈਂ ਆ ਗਿਆ ਵਾ?
ਮੈਂ ਵੇਖਿਆ ਹੀ ਤੁਹਾਡੇ ਵੱਲ, ਮੇਰਾ ਤਾਂ ਇਹਨਾਂ ਵੱਲ ਧਿਆਨ ਸੀ।
ਚੱਲ ਕੋਈ ਗੱਲ ਨਹੀਂ।
ਠੀਕ ਆ।
ਤੂੰ ਮੇਰਾ ਬਾਊ ਘਰੇ ਹੀ ਰਹਿ।
ਨਹੀਂ, ਗਾਂਹ ਤੇ ਗਾਂਹ ਆ ਜਾਓ ਗਾਂਹ।
ਰੁਪਿੰਦਰ, ਤੂੰ ਚੜ ਕੇ ਬਹਿ ਗਈ ਪਹਿਲਾਂ ਹੀ।
ਆਹ ਤੇ ਚਲੋ ਆਊਗਾ, ਨਹੀਂ ਤਾਂ ਚੱਲੀਏ ਕਿ ਦੱਸ। ਐਨਕ ਨਹੀਂ ਲੈਂਦੀ ਮੇਰੀ?
ਉਹ ਛੱਡ ਪਰ ਐਨਕ।
ਤੇ ਬਹਿ ਜਾਓ ਮਗਰ।
ਉਹ ਆਵੇ ਬਾਬਾ ਤੇਰੇ ਗਾੜੀ ਜੋੜੇ ਹੱਥ, ਤੂੰ ਇੱਧਰ ਹੋ, ਮੈਂ ਚਲਾਉਣੀ ਆ।
ਹਾਏ ਹਾਏ, ਦੱਸ ਚਲਾ ਲੈਣ ਦੋ ਹਨੀ, ਕੀ ਆ ਕਿਤੇ ਦੱਸ ਹੈ।
ਇਹਦਾ ਇਰਾਦਾ ਵਾ ਵੀ ਇਹਨਾਂ ਦੀਆਂ ਲੱਤਾਂ ਬਾਹਾਂ ਤੋੜਾਂ ਮੈਂ।
ਆ ਇੱਧਰ, ਇੱਥੇ ਬਹਿ।
ਹਾਏ ਹਾਏ, ਕੀ ਹੋ ਗਿਆ ਵਾ ਦੱਸ?
ਕੀ ਹੋਣਾ ਸੀ? ਜੇ ਤੂੰ ਚਾਹ ਬਣਾਈ ਸੀ, ਉਹ ਚ ਕੀ ਪਾਇਆ ਸੀ? ਤੈਨੂੰ ਮੈਂ ਕੱਲੀ ਕੱਲੀ ਗੱਲ ਸਮਝਾਈ ਸੀ ਇੱਥੇ ਵੀ ਆਹ ਆਹ ਚੀਜ਼ ਉਹਦੇ ਚ ਪਾਈ ਚਾਹ ਚ। ਚਾਹ ਬਣਾਈ ਸੀ ਤੂੰ, ਕਿਤੇ ਮੂੰਹ ਚ ਪਾਉਣ ਨੂੰ ਜੀ ਨਹੀਂ ਕਾਂਡਿਆ। ਕੀ ਪਾਇਆ ਸੀ ਉਹਦੇ ਵਿੱਚ?
ਕੀ ਹੋਇਆ ਚਾਹ ਨੂੰ? ਚੰਗੀ ਭਲੀ ਚਾਹ ਸੀ।
ਪੀਤੀ ਸੀ ਤੂੰ?
ਮੰਮੀ, ਮੈਂ ਸਾਰਾ ਕੁਝ ਪਾਇਆ ਸੀ ਜੋ ਜੋ ਤੁਸੀਂ ਦੱਸਿਆ ਸੀ। ਖੰਡ ਪੱਤੀ ਸਾਰਾ ਕੁਝ ਪਾ ਕੇ ਫਿਰ ਮੁੜ ਕੇ ਉਹ ਮੈਨੂੰ ਉਹਦਾ ਨਹੀਂ ਪਤਾ ਲੱਗਣ ਦਿਆ, ਉਹਦਾ ਉਹ ਜਿਹੜਾ ਚਾਹ ਵਾਲਾ ਮਸਾਲਾ ਜਿਹੜਾ ਵਾ ਉਹ।
ਅੱਛਾ।
ਮੁੜ ਕੇ ਫਿਰ ਮੁੜ ਕੇ ਉਹਨੂੰ ਮੈਂ ਦੀਦੀ ਨੂੰ ਕਿਹਾ, ਮੈਂ ਕਿਹਾ, ਦੀਦੀ ਮੈਨੂੰ ਦੱਸ ਦੇ ਚਾਹ ਵਾਲਾ ਮਸਾਲਾ ਕਿਹੜਾ ਵਾ। ਉਹਨੇ ਫਿਰ ਮੈਨੂੰ ਦੱਸਿਆ ਤੇ ਮੈਂ ਉਹ ਮਸਾਲਾ ਪਾਤਾ ਵਿੱਚ ਉਹ ਵਾਲਾ।
ਮੈਨੂੰ ਲੱਗਦਾ ਸੰਦੀਪ ਦੇ ਮਨ 'ਚ ਹੀ ਖੋਟ ਵਾ। ਮੈਨੂੰ ਦੋ ਤਿੰਨ ਵਾਰੀ ਚਾਹ ਬਣਾ ਕੇ ਦਿੱਤੀ, ਬੜੀ ਸੋਹਣੀ ਚਾਹ ਬਣਾਈ। ਮੈਨੂੰ ਲੱਗਦਾ ਮਸਾਲਾ ਨਾ ਸਬਜ਼ੀ ਵਾਲਾ ਦੇ ਦਿੱਤਾ ਉਹਨੇ। ਪੁੱਤ, ਤੈਨੂੰ ਸੰਦੀਪ ਨੇ ਕਿਹਾ ਸੀ ਵੀ?
ਆਹੋ ਮੰਮੀ, ਮੈਨੂੰ ਉਹਨੇ ਦੀਦੀ ਨੇ ਕਿਹਾ ਸੀ। ਮੈਂ ਉਹਨੂੰ ਪੁੱਛਿਆ ਸੀ, ਮੈਂ ਕਿਹਾ ਦੀਦੀ ਆਹ ਚਾਹ ਵਾਲੇ ਮਸਾਲੇ ਦਾ ਨਹੀਂ ਪਤਾ ਲੱਗਣ ਦਿਆ ਤੇ ਮੈਨੂੰ ਦੱਸੀ ਕਿਹੜਾ ਪਾਉਣਾ ਵਾ। ਉਹਨੇ ਮੈਨੂੰ ਏਡੀ ਕੁ ਡੱਬੀ ਉਹਦੇ ਵਿੱਚ ਸੀ, ਉਹ ਫਿਰ ਮੈਂ ਪਾਤਾ ਉਹਦੇ ਵਿੱਚ।
ਕੋਈ ਗੱਲ ਨਹੀਂ, ਕਿਸੇ ਦਿਨ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਹੀ ਜਾਣਾ।
ਆਹੋ। ਕੀ ਦੁੱਧ ਦਾ ਦੁੱਧ, ਕੀ ਪਾਣੀ? ਮੈਨੂੰ ਸਮਝ ਨੀ ਲੱਗੀ।
ਕੋਈ ਗੱਲ ਨਹੀਂ, ਦੱਸਾਂਗੀ ਤੈਨੂੰ ਮੈਂ। ਕੋਈ ਗੱਲ ਨਹੀਂ, ਮੇਰੀ ਗੱਲ ਸੁਣ, ਗਾੜੀ ਨਾ ਆਪਣੀ ਸੱਸ ਨੂੰ ਪੁੱਛਿਆ ਕਰ ਵੀ ਕੀ ਚੀਜ਼ ਪਾਉਣੀ ਹੈ ਤੇ ਕੀ ਨਹੀਂ, ਠੀਕ ਆ? ਦਰਾਣੀ ਉਹਨੂੰ ਨਾ ਪੁੱਛਿਆ ਕਰ, ਜਠਾਣੀ ਨੂੰ।
ਆਪੇ ਤਾਂ ਤੁਸੀਂ ਕਹਿੰਦੇ ਸੀ ਵੀ ਚਲੋ ਕੋਈ ਨਾ ਪਤਾ ਲੱਗੇ ਪੁੱਛ ਲਿਆ ਕਰ, ਤੇ ਮੈਂ ਉਹਨੂੰ ਪੁੱਛ ਲਿਆ ਦੀਦੀ ਨੂੰ। ਤੇ
ਹੁਣ ਤੂੰ ਗਾੜੀ ਸੱਸ ਨੂੰ ਪੁੱਛਿਆ, ਜਦੋਂ ਚੀਜ਼ ਪਾਉਣੀ ਹੁੰਦੀ ਹੈ ਨਾ ਤੇ ਡੇਲੇ ਖੋਲ ਕੇ ਵੇਖਿਆ ਕਰ ਵੀ ਕੀ ਚੀਜ਼ ਵਾ ਤੇ ਕੀ ਨਹੀਂ। ਏਦਾਂ ਹੀ ਤੂੰ ਪਾ ਦਿੰਨੀ ਆ, ਨਾ ਤੂੰ ਵੇਹਨੀ ਆ ਨਾ ਸੁਣਨੀ ਆ।
ਕੋਈ ਗੱਲ ਨਹੀਂ ਆ, ਉਹਨੂੰ ਮੰਮੀ ਨੂੰ ਪੁੱਛ ਲਿਆ ਕਰੋ।
ਆਹੋ, ਮੰਮੀ ਨੂੰ ਪੁੱਛਿਆ ਕਰ।
ਕੋਈ ਨਾ ਪੁੱਛ ਲਊਂਗੀ।
ਜੇ ਸਬਜ਼ੀ ਨੂੰ ਤੜਕਾ ਲਾਉਣਾ ਨਾ ਤਾਂ ਆਪਣੀ ਮੰਮੀ ਨੂੰ ਪੁੱਛ ਲਿਆ ਕਰੀ ਵੀ ਕਿੱਥੇ ਕਿੱਥੇ ਸਮਾਨ ਆ, ਕੀ ਪਾਉਣਾ ਤੇ ਕੀ ਨਹੀਂ। ਤੈਨੂੰ ਪਤਾ ਨਾ ਸਾਰਾ?
ਆਹੋ, ਪਤਾ ਵਾ ਸਾਰਾ ਹੀ। ਕੋਈ ਨਹੀਂ ਉਹ ਨਹੀਂ, ਮੈਨੂੰ ਪਤਾ ਵਾ ਸਾਰੀਆਂ ਚੀਜ਼ਾਂ ਦਾ ਕਿਹੜੀ ਕਿਹੜੀ ਪੈਂਦੀ ਆ, ਉਦਾਂ ਹੀ ਪਾ ਕੇ ਬਣਾਉਂਗੀ।
ਤੇ ਪੁੱਛ ਕੇ ਮੰਮੀ ਨੂੰ ਪਾਉਣਾ ਵਾ। ਉਹਨਾਂ ਆਖੀ ਸਾਰਾ ਕੁਝ ਮੈਨੂੰ ਪਾ ਕੇ ਤੇ ਰੱਖ ਜਾ। ਆਹੋ, ਤੇ ਪਰ ਆਪ ਨਾ ਨਾ ਪਾਉਣ ਡੈ ਪਈ, ਨਹੀਂ ਪਤਾ ਲੱਗਦਾ ਤੇ।
ਤੇ ਚਾਹ ਸਵਾਦ ਨਹੀਂ ਬਣੀ?
ਨਹੀਂ, ਕੀ ਪਤਾ ਕੀ ਕੌੜਾ ਜਿਹਾ ਵਿੱਚ ਪਾਇਆ ਸੀ, ਕੌੜੀ ਚਾਹ ਸੀ।
ਹਾਏ, ਪਰ ਦੇ ਮੰਮੀ ਤੇ ਤੁਸੀਂ ਤੇ ਜਿਹੜੀਆਂ ਚੀਜ਼ਾਂ ਕਿਹਾ ਉਹ ਮੈਂ ਪਾਈਆਂ ਵਾ, ਤੇ ਉਹ ਦੀਦੀ ਨੇ ਦੱਸਿਆ ਮੈਨੂੰ ਉਹ ਪਾ ਲਾ।
ਪਰ ਤੈਨੂੰ ਨਹੀਂ ਨਾ ਪਤਾ ਕੀ ਕੀ ਹੈ ਤੇ ਕੀ ਪਾਤਾ ਤੇ ਕੀ ਨਹੀਂ।
ਚੱਲ ਕੋਈ ਗੱਲ ਨਹੀਂ ਆ।
ਚੱਲ ਮੇਰਾ ਪੁੱਤ ਨਾ ਹੁਣ ਹਿਸਾਬ ਨਾਲ ਕੰਮ ਕਰੀ, ਮੇਰੀ ਬੇਇੱਜ਼ਤੀ ਨਾ ਕਰਾ ਮੇਰਾ ਪੁੱਤ।
ਹਾਂ ਮੈਂ ਕਰਾਂ ਫਿਰ। ਮੰਮੀ ਵੇਖ ਲਾ, ਤੂੰ ਆਪੇ ਕਿਹਾ ਸੀ ਨਾ ਵੀ ਉੱਥੇ ਜਾ ਕੇ ਏਦਾਂ ਜਾ ਕੇ ਉਸੇ ਵੇਲੇ ਚਾਹ ਬਣਾਈ। ਮੈਂ ਤੇਰੇ ਕਹਿਣ ਤੇ ਗਈ ਗਈ ਨਾ ਉਸੇ ਵੇਲੇ।
ਤੇ ਬਣਾਈ ਤੇ ਸਹੀ, ਪਰ ਕੌੜੀ ਬਣਾ ਸੁੱਟੀ ਨਾ।
ਆ ਜਾਂ ਹੋਇਆ ਵੀ ਤੇਰੇ ਕਹਿਣ ਤੇ ਮੈਂ ਆਖੇ ਨੀ ਲੱਗੀ। ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਮੇਰੇ ਹੁੰਦਿਆਂ ਨਹੀਂ ਫਿਕਰ ਕਰਨੀ, ਚੰਗਾ।
ਚੱਲ ਪੁੱਤ ਮੈਂ ਜਾਵਾਂ ਹੁਣ, ਹੈਂ?
ਚੱਲ ਜਾਣਾ ਵਾ।
ਮੈਂ ਜਾ ਕੇ ਡੰਗਰ ਵੱਛਾ ਹੀ ਵੇਖਣਾ ਕਿ ਨਹੀਂ?
ਚੱਲ ਠੀਕ ਵਾ ਫਿਰ।
ਹੁਣ ਧਿਆਨ ਨਾਲ ਰਹਿਣਾ ਮੇਰਾ ਪੁੱਤ।
ਆਹੋ, ਰਹੂੰ ਦਾ ਧਿਆਨ ਨਾਲ ਹੀ ਤੇ ਉਹ ਚੇਤਾ ਰੱਖੀ ਉਹ ਗੱਲ ਦਾ, ਲਹਿੰਗੇ ਵਾਲੀ ਦਾ।
ਚੰਗਾ। ਚੱਲ ਠੀਕ ਵਾ, ਕੋਈ ਨਹੀਂ।
ਆਹੋ, ਉਹ ਲੈ ਆਈ ਤੇ ਫਿਰ ਜੇ ਕੋਈ ਨਹੀਂ ਮੈਂ ਦਿਨਾਂ ਚੌਂ ਦਿਨਾਂ ਨੂੰ ਆਊਂ ਤੇ ਫਿਰ ਮੈਂ ਲੈ ਜਾਊਂਗਾ।
ਕੋਈ ਗੱਲ ਨਹੀਂ, ਪੁੱਛ ਕੇ ਲਵਲੀ ਨੂੰ ਆਈ, ਜਦੋਂ ਕਹੇਗਾ ਨਾ ਆਵੇਂ ਨਾ ਮੂੰਹ ਚੁੱਕੀ ਤੇ ਤੁਰ ਪਈ।
ਨਹੀਂ, ਦੋਵੇਂ ਜਣੇ ਆਵਾਂਗੇ। ਆਹੋ, ਚੰਗਾ ਚੰਗਾ।
ਆਹੋ, ਚੱਲ ਠੀਕ ਵਾ ਫਿਰ, ਚੰਗਾ।
ਚਲ ਘੜੀ ਕੁ ਨਾ ਲੰਮੇ ਪੈ ਲੈਣੀ ਆ ਹੁਣ। ਆਏ ਥੱਕ ਗਈ ਆ। ਆਏ।
ਸੁੱਤੀ ਘੋੜੇ ਵੇਚ ਕੇ ਆ ਗਏ ਜੇ ਮਹਾਰਾਜ ਵਾਂਡਿਓ। ਰੁਪਿੰਦਰ,
ਹੂੰ।
ਲੈ ਉਹ ਤਾਂ ਉੱਠ,
ਹੋਏ ਹੋਏ, ਮਹਾਂ ਅੱਖ ਲੱਗੀ।
ਉੱਥੇ ਨਹੀਂ ਸੁੱਤੀ, 4 ਦਿਨ ਰਹੀ ਆ।
ਹਾਏ ਹਾਏ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਤੇ ਮੇਰੀ ਗੱਲ ਸੁਣ, ਤੂੰ ਸੁੱਤੀ ਆ, ਮੈਂ ਸ਼ਹਿਰ ਗਿਆ ਸੀ, ਦੱਸਿਆ ਨਹੀਂ ਮੰਮੀ ਨੇ ਤੈਨੂੰ?
ਕਿੱਥੋਂ ਆਏ ਤੁਸੀਂ? ਉਹ ਕਹਿਣ ਤੇ ਦਏ ਗਏ ਆ ਕਿਤੇ ਤੇ ਉਹ
ਓਏ ਉਹ ਤੈਨੂੰ ਪਤਾ ਹੁਣ ਬਰਸਨ ਬੀਜਣਾ ਵਾ, ਤੇ ਉਹ ਬੀਜ ਲੈਣ ਗਿਆ ਸੀ ਤੇ ਮੰਮੀ ਚਲ ਗਈ ਆ।
ਮੰਮੀ ਚਲ ਗਈ ਤੁਹਾਨੂੰ ਡਿੱਗ ਡੁੱਗ ਕੇ, ਤੇ ਮੰਮੀ ਤੇ ਡਿੱਗਦੇ ਆਂਦੀ ਹੁਣ ਵੀ ਆਉਂਦੇ, ਹੁਣ ਵੀ ਆਉਂਦੇ, ਤੇ ਤੁਸੀਂ ਆਏ ਨਹੀਂ।
ਲੈ ਤੇ ਤੁਸੀਂ ਫੋਨ ਫਾਨ ਹੀ ਕਰ ਦਿੰਦੇ ਮੈਨੂੰ ਤੇ ਮੈਂ ਛੇਤੀ ਆ ਜਾਂਦਾ।
ਚੱਲ ਕੋਈ ਗੱਲ ਨਹੀਂ।
ਤੇ ਉੱਥੇ ਨਹੀਂ ਸੁੱਤੀ?
ਸੁੱਤੀ ਹੀ ਓਦਾਂ ਹੀ ਥੱਕ ਥੁੱਕ ਗਏ ਰਾਹ ਚ ਆਉਂਦੇ, ਤੁਹਾਨੂੰ ਪਤਾ ਫਿਰ ਬੱਸ ਤੇ ਆਏ ਸੀ ਤੇ ਉਹਦਾ ਕਰਕੇ ਉਹ ਥਕਾਵਟ ਜੀ ਹੋ ਗਈ ਤੇ ਮੈਂ ਕਿਹਾ ਘੜੀ ਰੈਸਟ ਕਰ ਲੈਨੇ ਆ।
ਚੱਲ ਸੌਂ ਜਾ ਫਿਰ, ਮੈਂ ਕਿਹਾ ਚੱਲ ਮਿਲ ਲੈਣਾ ਮੈਨੂੰ, ਚੱਲਿਆ ਸੀ ਮੈਂ ਬੰਬੀ ਤੇ ਫੇਰ।
ਅੱਛਾ ਅੱਛਾ।
ਆਹੋ।
ਸੱਚ ਮੈਂ ਤੁਹਾਨੂੰ ਗੱਲ ਦੱਸਣੀ ਆ ਇੱਕ। ਅੱਜ ਇੰਨੀ ਖੁਸ਼ੀ ਵਾਲੀ ਗੱਲ ਵਾ ਨਾ, ਅੱਜ ਜਦੋਂ ਮੰਮੀ ਆਈ ਨਾ, ਸਾਰਿਆਂ ਜਾਣਿਆਂ ਨੂੰ ਮੈਂ ਨਾ ਚਾਹ ਬਣਾ ਕੇ ਪਿਆਲੀ ਤੇ ਉਹ ਬਣੀ ਵੀ ਇੰਨੀ ਸਵਾਦ ਨਾ ਕਿ ਕੋਈ ਕਹਿਣ ਦੀ ਗੱਲ ਨਹੀਂ ਆ।
ਕਿਹੜੀ? ਆਹੋ। ਓਹੋ, ਚਾਹ ਦੀ ਗੱਲ ਤੇ ਮੈਨੂੰ ਮੰਮੀ ਨੇ ਦੱਸਤੀ ਆ। ਮੰਮੀ ਤੇ ਸਿਫਤ ਹੀ ਬੜੀ ਕਰਨ ਦੀ ਸੀ, ਕਹਿੰਦੀ ਵੀ ਸੰਦੀਪ ਨੂੰ ਇੰਨਾ ਚਿਰ ਹੋ ਗਿਆ ਇਹਨੂੰ ਤੇ ਉਹਨੇ ਨਹੀਂ ਚਾਹ ਇਦਾਂ ਦੀ ਬਣਾਈ ਜਿੱਦਾਂ ਦੀ ਰੁਪਿੰਦਰ ਨੇ ਬਣਾਈ ਆ। ਤੇ ਮੇਰੀ ਗੱਲ ਸੁਣ, ਤੂੰ ਮੇਰੇ ਜੋਗੀ ਰੱਖੀ ਨਹੀਂ ਚਾਹ, ਤੈਨੂੰ ਨਹੀਂ ਪਤਾ ਵੀ ਮੈਂ ਵੀ ਆਉਣਾ ਵਾ। ਤੂੰ ਸਾਰੀ ਚਾਹ ਉਹਨਾਂ ਨੂੰ ਪਿਆਲਤੀ ਆ।
ਹੈਂ ਸੱਚੀ?
ਤੇ ਹੋਰ।
ਹਾਂ, ਮੈਂ ਤੇ ਅੱਗੇ ਹੀ ਕਹਿਣ ਡਈ ਸੀ ਰੁਪਿੰਦਰ ਚਾਹ ਬਣਾਵੇ ਤੇ ਸਵਾਦ ਨਾ ਬਣੇ ਭਲਾ।
ਉਹ ਬੜੀ ਸਵਾਦ ਬਣੀ ਤੇ ਪਰ ਇਹ ਗਲਤੀ ਕਰ ਗਈ ਨਾ, ਮੇਰੇ ਜੋਗੀ ਨੀ ਨਾ ਬਣਾਈ।
ਨਾ ਬਣਾਵਾਂ ਨਾ ਤੁਹਾਡੇ ਵਾਸਤੇ ਲਿਆਵਾਂ ਬਣਾ ਕੇ?
ਉਹ ਨਹੀਂ, ਹੁਣ ਤਾਂ ਨਹੀਂ ਮੈਂ ਪੀਣੀ, ਮੈਂ ਪਾਣੀ ਤਾਂ ਨਹੀਂ ਪੀ ਲਿਆ ਵਾ।
ਹਾਂ ਚਲ ਠੀਕ ਆ, ਨਹੀਂ ਤੇ ਜੇ ਪੀਣੀ ਤਾਂ ਬਣਾ ਦਿੰਨੀ ਆ।
ਜਦੋਂ ਸ਼ਾਮਾਂ ਨੂੰ ਬਣਾਉਣੀ ਆ ਨਾ, ਉਦੋਂ ਫੇਰ ਤੂੰ ਬਣਾਈ।
ਆਹੋ ਤੇ ਚੱਲ ਉਹ ਤਾਂ ਹੈ ਹੀ ਆ, ਤੇ ਪਰ ਮੈਂ ਤੁਹਾਡੇ ਨਾਲ ਗੁੱਸੇ ਵੀ ਆ ਇੱਕ ਗੱਲੋਂ।
ਹੁਣ ਕਿਹੜੀ ਗੱਲੋਂ ਗੁੱਸੇ ਹੋ ਗਈ ਆ?
ਲੈਣ ਨਹੀਂ ਨਾ ਆਇਆ ਮੈਨੂੰ ਮਗਰ ਵੀ ਚਾਹੇ ਮੈਂ ਆਪਣੀ ਵਹੁਟੀ ਨੂੰ ਮਗਰ ਲੈ ਆਵਾਂ ਜਾ ਕੇ।
ਤੇ ਮੇਰੀ ਗੱਲ ਸੁਣ, ਤੇ ਵਹੁਟੀ ਨੇ ਮੈਨੂੰ ਫੋਨ ਹੀ ਨਹੀਂ ਕੀਤਾ ਜਾ ਕੇ ਉੱਥੇ ਵੀ ਮੈਂ ਫੋਨ ਕਰਦਾ ਉਹਨੂੰ।
ਫੋਨ ਕਿੱਥੋਂ ਕਰਦੀ ਮੈਂ ਤੇ ਤੁਹਾਨੂੰ ਕੀ ਪਤਾ ਮੇਰੇ ਤਾਂ ਕਿੰਨੇ ਦਿਨ ਹੋ ਗਏ ਪੈਸੇ ਮੁੱਕੇ ਫੋਨ ਦੇ ਵਿੱਚ, ਤੇ ਫੋਨ ਕਿੱਥੋਂ ਕਰਨਾ ਸੀ ਮੈਂ?
ਤੇ ਪੈਸੇ ਮੁੱਕੇ ਸੀ ਤੇ ਮੰਮੀ ਵਾਲੀ ਤੋਂ ਕਰ ਦਿੰਦੀ ਤੇ ਮੈਂ ਤੈਨੂੰ ਪੈਸੇ ਪਵਾ ਦਿੰਦਾ।
ਕਿਤੇ ਘਰ ਵਾਲੇ ਕਿਤੇ ਕਿੱਦਾਂ ਕਰਦੇ ਵੀ ਸਾਡੀ ਵਹੁਟੀ ਪੇਕੇ ਗਈ ਆ, ਉਹਨੂੰ ਲੈਣ ਜਾਈਏ, ਕਿਤੇ ਕਿੰਨਾ ਚਾਅ ਹੁੰਦਾ ਤੇ ਮੈਨੂੰ ਲੈਣ ਹੀ ਨਹੀਂ ਆਏ ਤੇ।
ਤੇ ਤੂੰ ਤੇ ਮੈਨੂੰ ਨਾਲ ਖੜਿਆ ਹੀ ਨਹੀਂ ਤੇ ਮੈਂ ਲਿਆਣ ਕੱਲ ਹੀ ਆਉਂਦਾ। ਅਸੀਂ ਗੱਡੀ ਤੇ ਜਾਣਾ ਸੀ ਦੋਵਾਂ ਨੇ।
ਹੁਣ ਏਦਾਂ ਕਰੋ ਵੀ ਹੁਣ ਜਿੱਦਣ ਜਾਣਾ ਵਾ ਤੇ ਮੇਰੇ ਨਾਲ ਜਾਣਾ ਵਾ ਵੀ।
ਕੋਈ ਨਹੀਂ, ਤੇਰੇ ਨਾਲ ਚੱਲ ਜੂੰਗਾ।
ਨਾ।
ਤੇ ਚੱਲ ਇਦਾਂ ਕਰ, ਤੂੰ ਪੈ ਲਾ ਘੜੀ ਲੰਮੇ ਤੇ ਮੈਂ ਹੋ ਕੇ ਆ ਗਿਆ ਬੰਬੀ ਤੋਂ। ਪਾਣੀ ਹੋ ਗਿਆ ਹੋਣਾ ਵਾ।
ਹੁਣ ਕੀ ਕਰਨ ਜਾਣਾ ਬੰਬੀ ਤੇ?
ਉਹ ਪਾਣੀ ਹੋ ਗਿਆ ਹੋਣਾ, ਮੈਂ ਬੀਜ ਦੇਵਾਂ ਬਰਸਨ ਦਾ।
ਉਹ ਕੀ ਹੁੰਦਾ ਪਰਸਨ? ਉਹ ਬਰਸਨ ਕੋਈ ਉਹ ਜਿਹਨੂੰ ਸਟਾਲਾ ਕਹਿੰਦੇ ਆ?
ਓਏ ਆਹੋ।
ਲੈ ਐਵੇਂ ਪਰਸਨ ਪਰਸਨ ਕਰੀ ਜਾਂਦੇ, ਮੈਂ ਕਿਹਾ ਪਤਾ ਨਹੀਂ ਕੀ ਇਹ ਹੋਏ।
ਉਹ ਸਾਡੇ ਇੱਥੇ ਬਰਸਨ ਹੀ ਕਹਿੰਦੇ ਆ, ਕੋਈ ਸਟਾਲਾ ਕਹਿ ਦਿੰਦਾ ਵਾ।
ਨਹੀਂ, ਸਾਡੇ ਉੱਥੇ ਸਟਾਲਾ ਕਹਿੰਦੇ ਆ, ਅਸੀਂ ਤਾਂ ਉਹੀ ਕਹਿੰਦੇ ਹੁੰਦੇ ਆ।
ਉਹ ਚੱਲ ਜੋ ਵੀ ਕਹਿੰਦੇ ਆ, ਤੇ ਮੈਂ ਹੋ ਕੇ ਆ ਗਿਆ, ਤੂੰ ਸੌਣਾ ਘੜੀ, ਠੀਕ ਆ?
ਚੱਲ ਠੀਕ ਆ, ਠੀਕ ਆ।
ਆਹੋ, ਸੌਂ ਜਾ ਸੌਂ ਜਾ।
ਚੱਲ ਓਦਾਂ ਏਦਾਂ ਹੀ ਓ। ਉਦਾਂ ਨਾ ਅੱਜ ਸਾਰੇ ਕਿੰਨੇ ਪਿਆਰ ਨਾਲ ਬੋਲਣ ਦੇ ਆ। ਚਾਹ ਜੋ ਬਣਾਈ ਆ ਤਾਂ ਕਰਕੇ ਤਾਂ ਹੀ ਸਾਰਿਆਂ ਨੂੰ ਕਿੰਨਾ ਚਾਅ ਜਿਹਾ ਵਾ ਵੀ ਰੁਪਿੰਦਰ ਨੇ ਚਾਹ ਬਣਾਈ ਇੰਨੀ ਸਵਾਦ। ਕੋਈ ਗੱਲ ਨਹੀਂ ਆ, ਹੁਣ ਜਿੱਦਾਂ ਮੈਨੂੰ ਮੰਮੀ ਨੇ ਕਿਹਾ ਵਾ ਨਾ, ਇੱਦਾਂ ਹੀ ਮੈਂ ਕਰਿਆ ਕਰਨਾ। ਵੇਖੀ ਫਿਰ, ਵੇਖੀ ਸਾਰਿਆਂ ਨੇ ਮੇਰੇ ਮਗਰ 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 ਤੁਰੇ ਫਿਰਿਆ ਕਰਨਾ, ਰੁਪਿੰਦਰ ਮੈਨੂੰ ਆਹ ਬਣਾ ਦੇ, ਮੈਨੂੰ ਚਾਹ ਬਣਾ ਦੇ। ਕੋਈ ਗੱਲ ਨਹੀਂ, ਵੇਖੀ ਸਹੀ।
ਲੈ।
ਭਾਜੀ ਆ ਗਏ ਜੇ ਪੱਠੇ ਪਾ ਕੇ?
ਪੱਠੇ ਤੇ ਮੈਂ ਪਾਇਆ ਵਾਂ, ਲੈਂਦਾ ਵੀ।
ਬੀ ਮੈਂ ਲਿਆਂਤਾ ਵਾ।
ਤੇ ਮੇਰੀ ਗੱਲ ਸੁਣ, ਪਾਣੀ ਹੋ ਗਿਆ, ਮੈਂ ਵੇਖ ਕੇ ਆਇਆ ਸੀ ਜਾ ਕੇ, ਬੀਜ ਦੇ ਕੇ ਨਾ ਤੇ ਬੀਜ ਵਾ।
ਮੈਂ ਉਧਰ ਹੀ ਚੱਲਿਆ ਵਾਂ, ਪਾਣੀ ਹੋ ਗਿਆ ਹੋਣਾ ਵਾ।
ਹੋ ਗਿਆ ਪਾਣੀ, ਮੈਂ ਵੇਖ ਕੇ ਆਇਆ ਵਾਂ। ਉਹ ਵੱਡਿਆ ਭਰਾਕੂਆ ਚੱਲਿਆ ਤੂੰ ਬਰਸਨ ਦਾ ਬੀਜ ਦੇਣ ਵਾ ਤੇ ਘੜੀ ਆਉਂ ਲਾਈ ਆ ਜਿੱਦਾਂ ਆਫਿਸ ਚੱਲਿਆ ਹੁੰਨਾ ਵਾ।
ਉਹ ਲੈ, ਉਹ ਇਹਦਾ ਚੇਤਾ ਹੀ ਭੁੱਲ ਗਿਆ ਈ ਉਹ ਭਾਜੀ।
ਤੇ ਉੱਥੇ ਡਿੱਗ ਗਈ ਨਾ, ਪਤਾ ਫਿਰ ਲੱਗ ਜਾਣਾ ਤੈਨੂੰ।
ਉਹ ਪਤਾ ਤੇ ਲੱਗ ਜਾਣਾ ਵਾ। ਉੱਥੇ ਪਈ ਸੀ ਭਾਜੀ ਤੇ ਮੈਂ ਕਿਹਾ ਚੱਲ ਪਾ ਕੇ ਤੇ ਲੈ ਜਾਣਾ। ਆਹ ਰੱਖ ਦੇ ਉੱਥੇ ਹੈਂ, ਤੁਹਾਡੀ ਆ।
ਉਹ ਭਰਾਵਾ ਗੁੱਸਾ ਨਾ ਕਰ ਲਈ, ਵੇਲਾ ਪਾ ਕੇ ਜਾਣੀ ਤੇ।
ਉਹ ਨਹੀਂ ਨਹੀਂ, ਉਹ ਮੈਨੂੰ ਚੇਤਾ ਭੁੱਲ ਗਿਆ, ਉੱਥੇ ਹੀ ਮੈਂ ਲਾਉਣੀ ਸੀ ਜਾ ਕੇ।
ਚੱਲ ਠੀਕ ਆ, ਦੇ ਗਿਆ ਫਿਰ ਵੀ ਠੀਕ ਆ।
ਆਹੋ ਚਲੋ, ਮੈਂ ਆ ਗਿਆ ਦੇ ਕੇ।
ਮੇਰੀ ਗੱਲ ਸੁਣੋ, ਹਵੇਲੀਓਂ ਆਏ ਤੁਸੀਂ?
ਉਹ ਹਵੇਲੀਓਂ ਆਏ, ਟਾਈਮ ਲੱਗ ਗਿਆ ਉੱਥੇ, ਪੱਠੇ ਪੁੱਠੇ ਵੀ ਪਾਉਣ ਵਾਲੇ ਸੀ, ਗੋਵੇ ਚੁੱਕਣ ਵਾਲਾ ਸੀ।
ਟਾਈਮ ਨਾਲ ਆ ਕੇ ਰੋਟੀ ਤੇ ਖਾ ਲਿਆ ਕਰੋ, ਰੋਜ਼ ਤੁਹਾਨੂੰ ਕਹਿਣਾ ਪੈਂਦਾ ਵਾ।
ਉਹ ਮੈਂ ਤੇ ਰੋਟੀ ਖਾ ਲੂੰਗਾ, ਤੁਸੀਂ ਗਈਆਂ ਕਿਉਂ ਨਹੀਂ ਹੋ?
ਜਾਣਾ ਕੀ ਸੀ, ਉਹ ਵੀ ਤੁਹਾਨੂੰ ਮੈਂ ਦੱਸਦੀ ਆ ਕਿਉਂ ਨਹੀਂ ਗਏ ਅਸੀਂ। ਰੁਪਿੰਦਰ ਆਈ ਆ, ਉਹ ਵੀ ਤੁਹਾਨੂੰ ਮੈਂ ਦੱਸਦੀ ਆ। ਤੁਸੀਂ ਉੱਥੇ ਬੈਠੋ, ਮੈਂ ਮਸ਼ੀਨ ਬੰਦ ਕਰਕੇ ਆਉਣੀ ਆ।
ਚਲ ਆ ਜਾ।
ਜਾਣਾ ਜੂਣਾ ਕੀ ਸੀ, ਤਿਆਰ ਹੋਈਆਂ ਇੱਥੋਂ ਤੇ ਬਹਿ ਗਈਆਂ ਸੀ ਸਕੂਟਰੀ ਤੇ।
ਅੱਛਾ।
ਉਹ ਮੋੜ ਤੱਕ ਚਲ ਗਈਆਂ, ਅੱਗੇ ਮਾਵਾਂ ਧੀਆਂ ਉਹ ਆਉਂਦੀਆਂ ਸੀ, ਰੁਪਿੰਦਰ ਤੇ ਉਹਦੀ ਮੰਮੀ, ਤਾਂ ਕਰਕੇ ਫਿਰ ਸਾਨੂੰ ਮੁੜਨਾ ਪਿਆ।
ਕਿੱਥੇ ਮਾਤਾ, ਅੰਦਰ ਹੀ ਆ?
ਮੰਮੀ ਉਹਦੀ ਤੇ ਚਲ ਗਈ ਆ।
ਐਡੀ ਛੇਤੀ? ਸ਼ਦੈਣੇ ਤੂੰ ਮੈਨੂੰ ਫੋਨ ਹੀ ਕਰ ਦਿੰਦੀ। ਲਵਲੀ ਤੇ ਪਹਿਲਾਂ ਘਰ ਹੈ ਨਹੀਂ, ਮੈਂ ਵੀ ਆ ਕੇ ਮਿਲ ਜਾਂਦਾ ਕਿਤੇ। ਉਹਨਾਂ ਕਹਿਣਾ ਦੋਵੇਂ ਭਰਾ ਘਰ ਨਹੀਂ ਮਿਲੇ ਸਾਨੂੰ।
ਆਵਾਜ਼ ਵੂਜ ਤੁਹਾਨੂੰ ਮੈਂ ਕੀ ਮਾਰਨੀ ਸੀ, ਉਹਨਾਂ ਨੂੰ ਜਲਦੀ ਹੀ ਜਾਣ ਦੀ ਤੇ ਕਹਿਣ ਡੇ ਮੈਂ ਛੇਤੀ ਚੱਲ ਜਾਣਾ ਵਾ, ਕੰਮ ਕੁਮ ਹੋਣਾ ਵਾ ਕੋਈ, ਤੁਹਾਨੂੰ ਤਾਂ ਪਤਾ ਵਾ ਘਰ ਇਕੱਲੇ ਤੇ ਹੈਗੇ ਆ, ਏਦਾਂ ਛੱਡ ਕੇ ਆਇਆ ਵੀ ਨਹੀਂ ਜਾਂਦਾ। ਨਾਲੇ ਨਾ ਇੱਕ ਗੱਲ ਹੋਰ ਸੁਣੋ।
ਹਾਂਜੀ।
ਮੈਨੂੰ ਮੰਮੀ ਕਹਿੰਦੇ ਕਿ ਤੂੰ ਚਾਹ ਬਣਾ।
ਅੱਛਾ।
ਤੇ ਮੈਂ ਕਿਹਾ ਚੱਲ ਮੈਂ ਚਾਹ ਬਣਾ ਦਿੰਨੀ ਆ, ਤੇ ਉਹਦੀ ਮੰਮੀ ਡੈ ਪਈ ਬੋਲਣ ਕਿ ਚੱਲ ਤੂੰ ਬਹਿ ਜਾ ਤੇ ਆਪੇ ਬਣਾ ਕੇ ਲਿਆਉਂਦੀ ਰੁਪਿੰਦਰ।
ਮੈਨੂੰ ਤਾਂ ਲੱਗਦਾ ਵਾ 4 ਦਿਨ ਉੱਥੇ ਰਹੀ ਆ, ਉਹਨਾਂ ਸਿਖਾ ਕੇ ਭੇਜਿਆ ਹੋਣਾ ਵਾ।
ਸਵਾਹ ਸੇਕ ਕੇ ਆਈ ਉੱਥੋਂ, ਚਾਹ ਬਣਾਉਣ ਤੇ ਬੜੀ ਭੱਜੀ ਗਈ ਸੀ ਤੇ ਚਾਹ ਦੇ ਵਿੱਚ ਪਤਾ ਨਹੀਂ ਕੀ ਪਾ ਲਿਆਈ, ਕੌੜੀ ਚਾਹ ਸੀ, ਸਾਰਿਆਂ ਨੇ ਉਦਾਂ ਹੀ ਰੱਖ ਦਿੱਤੀ। ਮੈਂ ਤੇ ਆਖਿਆ ਇਹਦੀ ਮਾਂ ਨੇ ਇਹਨੂੰ ਅਕਲ ਸਿਖਾਈ ਹੋਣੀ ਆ, ਇਹਨੇ ਅਕਲ ਕੀ ਸਿੱਖਣੀ ਆ, ਜਿਹਨੇ ਇੱਥੇ ਨਹੀਂ ਸਿੱਖਿਆ ਕੰਮ ਉੱਥੇ ਸਿੱਖ ਲੈਣਾ ਇਹ ਦੋਵਾਂ ਦਿਨਾਂ 'ਚ।
ਉਹਦੀ ਮੰਮੀ ਸਾਹਮਣੇ ਕਿਸੇ ਨੇ ਕੋਈ ਕਿਹਾ ਤਾਂ ਨਹੀਂ?
ਉਹ ਨਹੀਂ ਨਹੀਂ, ਕਹਿਣਾ ਉਹਨੂੰ ਕੀ ਸੀ, ਕੁਝ ਨਹੀਂ ਕਿਹਾ ਕਿਸੇ ਨੇ ਵੀ।
ਸਮਝ ਮਾਸਾ ਨਹੀਂ ਹੈਗੀ ਇਹਨੂੰ ਵੀ ਕੀ ਚਾਹ ਚ ਪਾਉਣਾ ਕੀ ਨਹੀਂ ਪਾਉਣਾ।
ਉਹਦੀ ਮੰਮੀ ਤੇ ਬੜਾ ਕਹਿਣ ਡਈ, ਮੈਂ ਨਾ ਆਪਣੀ ਕੁੜੀ ਨੂੰ ਸਭ ਕੁਝ ਸਿਖਾਤਾ ਵਾ, ਤੜਕਾ ਲਾਉਣਾ ਵੀ ਸਿੱਖ ਲਿਆ ਵਾ, ਚਾਹ ਬਣਾਉਣੀ ਵੀ ਜਿੰਨੇ ਦਿਨ ਰਹੀ ਆ ਉਹੀ ਚਾਹ ਬਣਾਉਂਦੀ ਰਹੀ ਆ, ਰੋਟੀ ਵੀ ਉਹ ਬਣਾਉਂਦੀ ਰਹੀ ਆ।
ਤੇ ਉਹਨੂੰ ਕਹਿਣਾ ਕੋਈ ਗੱਲ ਨਹੀਂ, ਫਿਰ ਸਾਰੀ ਚਾਹ ਪੀ ਕੇ ਦੱਸ ਹੁਣ, ਫਿਰ ਲੱਗ ਜਾਣਾ ਸੀ ਪਤਾ ਫਿਰ ਕੀ ਸਿਖਾਇਆ ਵਾ।
ਵੇਂਦੇ ਸੀ ਬਾਅਦ ਚ ਉਹ ਵੀ ਕਿ ਕੀ ਬਣਾਇਆ ਵਾ।
ਤੇ ਵੇਖਣਾ ਹੀ, ਇਹਨੂੰ ਅਕਲ ਨਹੀਂ ਆਉਣੀ, ਮੈਂ ਹਿਸਾਬ ਲਾ ਲਿਆ ਸੰਦੀਪ। ਤੇ ਮੇਰੀ ਗੱਲ ਸੁਣੋ, ਚੁੱਪ ਕਰਕੇ ਨਾ ਜਾਂ ਭੈਣ ਨੂੰ ਕਹਿ ਦਿਆ ਕਰ ਤੇ ਜਾਂ ਆਪ ਕੰਮ ਕਰ ਲਿਆ ਕਰ।
ਮੈਂ ਤਾਂ ਚੰਗੀ ਭਲੀ ਚੱਲੀ ਸੀ ਚਾਹ ਬਣਾਉਣ, ਇਹਨਾਂ ਨੇ ਨਹੀਂ ਜਾਣ ਦਿੱਤਾ ਮੈਨੂੰ।
ਸੰਦੀਪ, ਮੇਰੀ ਰੋਟੀ ਦੀ ਫਿਕਰ ਨਾ ਕਰੋ, ਠੀਕ ਹੈ ਨਾ? ਤੁਸੀਂ ਉੱਥੇ ਹੋ ਕੇ ਆਓ, ਭੈਣ ਨੂੰ ਆਵਾਜ਼ ਮਾਰ।
ਚਲੋ ਕੋਈ ਗੱਲ ਨਹੀਂ, ਪੁੱਛਦੀ ਆ ਮੈਂ ਦੀਦੀ ਨੂੰ ਕੀ ਕਹਿੰਦੇ ਆ। ਦੀਦੀ ਮੇਰੀ ਗੱਲ ਸੁਣਿਓ।
ਆ ਗਈ ਸੰਦੀਪ।
ਪਤਾ ਗੱਲ ਕੀ ਹੈ, ਜੇ ਅੱਜ ਦਾ ਦਿਨ ਵੀ ਭੱਜ ਗਿਆ ਨਾ, ਫਿਰ ਕੱਲ ਨੂੰ ਕੋਈ ਕੰਮ ਪੈ ਗਿਆ, ਉਹ ਫਿਰ ਕਹਿਣਾ ਵਾ ਵੀ ਕੱਲ ਚੱਲ ਜਾਂਗੀਆਂ, ਪਰਸੋਂ ਚੱਲ ਜਾਂਗੀਆਂ। ਚੁੱਪ ਕਰਕੇ ਹੋ ਗਿਆ ਉਹ।
ਕੋਈ ਗੱਲ ਨਹੀਂ, ਪੁੱਛ ਲੈਣੇ ਦੀਦੀ ਨੂੰ।
ਹਾਂ ਸੰਦੀਪ।
ਆਜੋ ਦੀਦੀ। ਅਸੀਂ ਇਹ ਸਲਾਹ ਕਰਨ ਡੇ ਸੀ ਕਿ ਤੁਹਾਡੇ ਪਿੰਡੋਂ ਹੋ ਹੀ ਆਈਏ, ਹਜੇ ਤੇ ਟਾਈਮ ਹੈਗਾ ਵਾ।
ਸੰਦੀਪ, ਦਿਨ ਤੇ ਕਿੱਡਾ ਆ ਗਿਆ ਵਾ, ਤੇ ਹੁਣ ਜਾਵਾਂਗੇ ਤੇ ਉੱਥੇ ਕੰਮ ਕਿੱਦਾਂ ਕਰਾਂਗੇ?
ਉਹ ਭੈਣ, ਬੜਾ ਟਾਈਮ ਆ ਜੀ, ਮੈਂ ਤੇ ਕਹਿਣ ਡਿਆ ਵੀ ਹੋਵੋ ਜਾ ਕੇ, ਫਿਰ ਕੱਲ ਨੂੰ ਕੋਈ ਕੰਮ ਪੈ ਗਿਆ ਨਾ, ਫਿਰ ਨਹੀਂ ਹੋ ਜਾਇਆ ਜਾਣਾ।
ਹੁਣ ਤਾਂ ਚਲੋ ਰੁਪਿੰਦਰ ਵੀ ਆ ਗਈ ਆ, ਜੇ ਮੰਮੀ ਨੂੰ ਕਿਸੇ ਕੰਮ ਦੀ ਲੋੜ ਹੋਊਗੀ ਨਾ ਤੇ ਰੁਪਿੰਦਰ ਨੇ ਆਪੇ ਕਰ ਦੇਣਾ ਕੰਮ।
ਚੱਲ ਵੇਖ ਲਾ ਫਿਰ।
ਜੇ ਸਾਨੂੰ ਹਨੇਰਾ ਵੀ ਹੋ ਜਾਊਗਾ ਤੇ ਕੋਈ ਗੱਲ ਨਹੀਂ।
ਚੱਲ ਕੋਈ ਨਹੀਂ।
ਕੋਈ ਗੱਲ ਨਹੀਂ, ਬਹੁਤੀ ਮੁੰਡੇ ਦੀ ਗੱਲ ਵਾ ਨਾ, ਮੁੰਡੇ ਨੂੰ ਮੈਂ ਸਾਂਭ ਲੂੰਗਾ, ਤੁਸੀਂ ਹੋ ਕੇ ਆਓ ਜਾ ਕੇ।
ਇਹ ਕਿੱਥੇ ਚੱਲੀਆਂ ਵਾ? ਸਕੂਟਰੀ ਤੇ ਜਾਣਾ ਇਹਨਾਂ ਨੇ, ਨਾਲ ਹੀ ਜਾਂਦੀ ਆ ਇਹਨਾਂ ਦੇ।
ਚਲੋ ਫਿਰ ਦੀਦੀ ਚੱਲੀਏ।
ਚਲੋ ਫਿਰ ਟਾਈਮ ਨਾਲ ਜਾਈਏ ਫਿਰ, ਤਿਆਰ ਹੀ ਆ।
ਚਲੋ ਹੋਵੋ ਜਾ।
ਦੀਦੀ, ਕਿੱਥੇ ਚੱਲੀਆਂ ਵਾ?
ਸਾਡਾ ਇਰਾਦਾ ਸੀ ਵੀ ਅਸੀਂ ਹੋ ਹੀ ਆਉਂਦੇ ਪਿੰਡੋਂ।
ਅੱਛਾ, ਤੇ ਫਿਰ ਮੈਨੂੰ ਵੀ ਲੈ ਜਾਓ ਨਾਲ।
ਰੁਪਿੰਦਰ, ਤੂੰ ਕੀ ਕਰਨਾ ਉੱਥੇ ਜਾ ਕੇ?
ਲੈ ਜਾਓ ਹਾਂ, ਫਿਰ ਕੀ ਆ ਵੀ ਮੈਂ ਵੀ ਚੱਲ ਜਾਊਂਗੀ ਦੱਸ।
ਤੂੰ ਸਗੋਂ ਇੱਥੇ ਰਹਿ ਮੰਮੀ ਦੇ ਲਾਗੇ, ਅਸੀਂ ਸ਼ਾਮਾਂ ਨੂੰ ਆ ਹੀ ਜਾਣਾ ਵਾ।
ਮੈਨੂੰ ਨਹੀਂ ਪਤਾ, ਮੈਂ ਜਾਣਾ ਵਾ ਵੀ।
ਨਾਲੇ ਰੁਪਿੰਦਰ, ਉੱਥੇ ਕਰਨਾ ਕੀ ਆ? ਕੰਮ ਕਰਨ ਤੇ ਅਸੀਂ ਜਾਣਾ ਵਾ, ਸਫਾਈ ਸਫੂਈ ਕਰਕੇ ਅਸੀਂ ਝੱਟ ਆ ਜਾਣਾ।
ਤੇ ਮੈਂ ਤੁਹਾਡੇ ਨਾਲ ਸਾਰੀ ਸਾਫ ਸਫਾਈ ਕਰ ਦੂੰਗੀ, ਤੁਹਾਨੂੰ ਪਤਾ ਸਹੀ ਆ। ਐ ਵੇਖੀ ਜਾਲੇ ਜੂਲੇ ਲਾ ਕੇ ਐ ਚਮਕਾ ਕੇ ਆਵਾਂਗੀਆਂ ਵੇਖੀ।
ਉਹ ਰੁਪਿੰਦਰ, ਇੱਕ ਜਣੀ ਘਰ ਵੀ ਚਾਹੀਦੀ ਬਹੂ। ਮੇਰੀ ਗੱਲ ਸੁਣ, ਦੋਵਾਂ ਚੱਲ ਜਾਣਾ ਵਾ, ਮੁੰਡੇ ਨੂੰ ਕਿੰਨੇ ਸਾਂਭਣਾ?
ਲੈ ਭਾਜੀ, ਤੁਸੀਂ ਵੀ ਸਤਿ ਸ੍ਰੀ ਅਕਾਲ ਨਾਲੇ।
ਲੈ, ਸਤਿ ਸ੍ਰੀ ਅਕਾਲ ਯਾਰ ਤੇਰੇ ਨਾਲ। ਤੈਨੂੰ ਹੁਣ ਪਤਾ ਲੱਗਾ ਵਾ ਮੈਂ ਆ ਗਿਆ ਵਾ?
ਮੈਂ ਵੇਖਿਆ ਹੀ ਤੁਹਾਡੇ ਵੱਲ, ਮੇਰਾ ਤਾਂ ਇਹਨਾਂ ਵੱਲ ਧਿਆਨ ਸੀ।
ਚੱਲ ਕੋਈ ਗੱਲ ਨਹੀਂ, ਤੂੰ ਮੇਰਾ ਬਾਊ ਘਰੇ ਹੀ ਰਹਿ ਮੰਮੀ ਲਾਗੇ।
ਠੀਕ ਆ।
ਨਹੀਂ ਦੀਦੀ, ਵੇਲਾ ਕਾਂ ਲੈ ਜਾਓ ਹਾਂ ਨਾਲ।
ਤੇ ਕਾਕੇ ਨੂੰ ਚੱਲ ਸੰਦੀਪ, ਲੈ ਜਾਂਦੇ ਆ। ਦਲਜੀਤ, ਲੈ ਜਾਂਦੇ ਆ, ਕੁਛ ਨਹੀਂ ਹੁੰਦਾ।
ਸੰਦੀਪ, ਕੋਈ ਗੱਲ ਨਹੀਂ, ਜਾਓ ਫਿਰ ਜਾ ਕੇ।
ਆਹੋ।
ਤੇ ਇਹ ਆ ਵੀ ਟਾਈਮ ਨਾਲ ਆ ਜਾਇਓ ਫਿਰ।
ਮੰਮੀ ਨੂੰ ਦੱਸ ਦਿਓ ਮਾੜਾ ਜਿਹਾ, ਮੰਮੀ ਅੰਦਰ ਬੈਠੇ ਆ। ਹਨਾ, ਦੱਸ ਕੇ ਜਾਣਾ ਚਾਹੀਦਾ ਵਾ।
ਉਹ ਤੁਸੀਂ ਦੱਸ ਵੋ ਜਾ ਕੇ ਅੰਦਰ, ਕਿੰਨਾ ਟਾਈਮ ਹੋ ਗਿਆ ਵਾ। ਆ ਜਾਓ, ਕਿੰਨੀ ਦੱਸ ਵੋ ਅੰਦਰ ਆ ਕੇ।
ਜਾ ਦੀਦੀ, ਤੂੰ ਦੱਸ ਆ।
ਰੁਪਿੰਦਰ, ਇੰਨੀ ਜਿੱਦ ਚੰਗੀ ਨਹੀਂ ਹੁੰਦੀ। ਤੂੰ ਇੱਥੇ ਮੰਮੀ ਲਾਗੇ ਰਹਿ ਹਾਂ, ਤੂੰ ਉੱਥੇ ਕੀ ਕਰਨਾ ਜਾ ਕੇ? ਅਸੀਂ ਤੇ ਸਫਾਈ ਕਰਨੀ ਆ।
ਮੈਂ ਇੱਥੇ ਇਕੱਲੀ ਨੇ ਕੀ ਕਰਨਾ ਮੇਰਾ ਜੀ, ਤੁਹਾਨੂੰ ਪਤਾ ਸਹੀ, ਮੈਂ ਤੁਹਾਡੇ ਤੋਂ ਬਿਨਾਂ ਵੱਖ ਨਹੀਂ ਹੋ ਸਕਦੀ, ਤੁਹਾਡੇ ਨਾਲ ਹੀ ਰਹਿਣਾ ਵਾ ਮੈਂ। ਤੁਹਾਨੂੰ ਕੋਈ ਨਹੀਂ ਪਤਾ ਲੱਗਦਾ ਵੀ।
ਤੂੰ ਫਿਰ ਨਹੀਂ ਨਾ ਆਖੇ ਲੱਗਣਾ ਮੇਰੇ।
ਚਲੋ ਆ ਗਾ, ਚੱਲੀਏ, ਆ ਗਾ, ਆ ਜਾਓ। ਉਹ ਦੀਦੀ ਨੂੰ ਕਿਹਾ ਜਾਗਾ।
ਉਹੋ ਜੇ ਦੀਦੀ ਆ, ਛੇਤੀ ਨਾਲ ਹਾਂ ਕਰਤੀ ਆ। ਇਹਨੂੰ ਭਲਾ ਕਿੱਥੇ ਖੜਨਾ ਚੁੱਕ ਕੇ ਅਸੀਂ? ਸ਼ਦੈਨ ਜੀ ਹੈਗੀ, ਨਾ ਇਹਨੇ ਕੋਈ ਕੰਮ ਕਰਨਾ ਵਾ। ਆ ਜਾਓ ਦੀਦੀ।
ਹਾਏ ਹਾਏ, ਆਉਂਦੀਆਂ ਨੀ ਗਾਂ ਤੇ ਗਾਂ ਆ ਜਾਓ ਗਾਂ।
ਰੁਪਿੰਦਰ, ਤੂੰ ਚੜ ਕੇ ਬਹਿ ਗਈ ਪਹਿਲਾਂ ਹੀ।
ਆ ਤੇ ਚਲੋ ਆਊਗਾ, ਨਹੀਂ ਤਾਂ ਚੱਲੀਏ ਕਿ ਦੱਸ। ਐਨਕ ਨਹੀਂ ਲੈਂਦੀ ਮੇਰੀ?
ਉਹ ਛੱਡ ਪਰ ਐਨਕ।
ਤੇ ਬਹਿ ਜਾਓ ਮਗਰ।
ਉਹ ਆ ਵੀ ਬਾਬਾ ਤੇਰੇ ਗਾੜੀ ਜੋੜੇ ਹੱਥ, ਤੂੰ ਇੱਧਰ ਹੋ, ਮੈਂ ਚਲਾਉਣੀ ਆ।
ਹਾਏ ਹਾਏ, ਦੱਸ ਚਲਾ ਲੈਣ ਦੋ ਹਨੀ, ਕੀ ਆ ਕਿਤੇ ਦੱਸ ਹੈ।
ਇਹਦਾ ਇਰਾਦਾ ਵਾ ਵੀ ਇਹਨਾਂ ਦੀਆਂ ਲੱਤਾਂ ਬਾਹਾਂ ਤੋੜਾਂ ਮੈਂ।
ਲੈ, ਤੁਹਾਡੇ ਇਰਾਦੇ ਬਾਰੇ ਮੈਨੂੰ ਜਾਂਚ ਨਹੀਂ ਹੈਗੀ।
ਸ਼ੁਕਰ ਨਹੀਂ ਕਰਦੀ ਤੈਨੂੰ ਲੈ ਚੱਲੇ ਨਾਲ।
ਚੱਲ ਬਾਓ।
ਚੱਬਾ ਫਿਰ ਤੂੰ ਗਾਂਹ ਹੋ ਕੇ, ਮੈਂ ਫਿਰ ਬਹਿ ਜੂ ਪਿੱਛੇ।
ਚੱਲ ਬਹਿ ਜਾ।
ਨਹੀਂ ਨਹੀਂ, ਇਹਨੂੰ ਵਿੱਚ ਬਿਠਾ ਬਾਓਗਾ।
ਬਹਿ ਜਾ ਅੱਗੇ ਹੋ ਕੇ।
ਚਲੋ ਚਲੋ।
ਅੱਗੇ ਹੋ ਜਾ ਮਾਸਾ, ਸਾਰੀ ਜਗ੍ਹਾ ਮੱਲ ਲਈ ਆ।
ਤਾਂ ਹੁਣ ਇੰਨੀ ਕੁ ਸੀਟ ਮਿਲਣੀ ਹੈ ਦੱਸ। ਹਾਏ, ਮੈਂ ਤਾਂ ਵਿੱਚ ਕੱਸੀ ਗਈ ਮੈਨੂੰ।
ਤੇ ਤੂੰ ਘਰੇ ਰਹਿ ਪਾ ਹਾਂ, ਕੀ ਕਰਨਾ ਜਾ ਕੇ ਤੂੰ?
ਉੱਤਰ ਦੀਦੀ, ਉੱਤਰ ਉੱਤਰ।
ਲੈ ਦੱਸ ਕੀ ਕਰਦੀ ਆ ਇਹ? ਛੇਤੀ ਕਰ ਬਾਓ।
ਦੀਦੀ, ਨਹੀਂ ਬੈਠਾ ਜਾਂਦਾ, ਆਪ ਤੇ ਇੰਨੀ ਸੀਟ ਮੱਲ ਲੈਂਦੀ ਹੈ ਤੇ ਮੈਂ ਦੱਸ ਵਿੱਚ ਕੱਸੀ ਜਾਂਦੀ ਆ ਵੀ।
ਦੀਦੀ,
ਮੈਂ ਵੇਖਾਂ ਕਿੱਥੇ ਬੈਠੀ ਤੂੰ, ਹੋਰ ਮਾਸਾ ਗਾਂਹ ਹੋ ਜਾ ਹਾਂ।
ਚੱਲ ਦੋਵੇਂ ਪਾਸੇ ਲੱਤਾਂ ਕਰਕੇ ਬਹਿ ਜਾਨੀ ਫਿਰ, ਠੀਕ ਆ।
ਹਾਏ ਇਹਨੇ ਸਾਡਾ
ਤੁਸੀਂ ਤੇ ਐਵੇਂ ਹਾਂ ਕਰ ਦਿੱਤੀ ਇਹਨੂੰ।
ਸੰਦੀਪ, ਇਹਨੇ ਜਲੂਸ ਕਢਾਉਣਾ ਹੀ ਸਾਡਾ ਹੁਣ।
ਚਲੋ ਚਲੋ ਗਾ, ਚਲੋ।
ਆਹ ਕਰਨ ਡਈ ਆ।
ਚੱਲ ਮਾਸਾ ਅੱਗੇ ਹੋ ਜਾ ਹੁਣ, ਸਾਰੀ ਜਗ੍ਹਾ ਮੱਲ ਲੈਂਦੀ ਆ।
ਹਾਏ ਸੰਦੀਪ, ਲੋਕਾਂ ਨੇ ਹੱਸਣਾ ਹੀ ਓ।
ਤੁਸੀਂ ਦੀਦੀ ਹਾਂ ਕੀਤੀ ਇਹਨੂੰ, ਖੜੋ ਹੁਣ ਨਾਲ ਕੇ।
ਆ ਗਿਆ ਘਰ?
ਹੁਣ ਉੱਤਰ ਜਾ ਕੇ ਅੰਦਰ ਜਾ ਕੇ ਉਤਰਨਾ ਵਾ।
ਚਲੋ ਵੇਖ ਲਾ, ਆ ਹੀ ਗਈਆਂ ਵਾ ਨਾ, ਐਵੇਂ ਕਰੀ ਜਾਂਦੀਆਂ ਸੀ, ਨਹੀਂ ਬੈਠਾ ਨਹੀਂ ਜਾਂਦਿਆ ਵੀ। ਚਲੋ ਆ ਜਾਓ ਗਾਂਹ ਹੁਣ।
ਸਾਡਾ ਵੀ ਜਲੂਸ ਕਢਾਇਆ ਇਹਨੇ।
ਹਾਏ ਹਾਏ, ਨਹੀਂ ਮੈਂ ਤੇ ਥੱਕ ਗਈ। ਆ ਮੰਜਾ ਡਾਹੀ ਦੀਦੀ, ਮੰਜਾ ਡਾਹੀ, ਮੈਂ ਤੇ ਜੀ ਨੂੰ ਕੁਛ ਹੋਈ ਜਾਣ ਡਿਆ ਵਾ।
ਤੈਨੂੰ ਲਿਆ ਕੇ ਤੇ ਅਸੀਂ ਫਾਹ ਹੀ ਪਾ ਲਿਆ ਵਾ। ਤੈਨੂੰ ਸਾਂਭਾਂਗੇ ਕਿ ਘਰ ਦਾ ਕੰਮ ਕਰਾਂਗੇ ਅਸੀਂ ਭਲਾ?
ਆਖਿਆ ਸੀਗਾ ਵੀ ਘਰੇ ਹੀ ਰਹਿ।
ਪਾਣੀ ਦਿਓ ਘੁੱਟ ਮਾਸਾ।
ਬਹਿ ਸੰਦੀਪ, ਮੈਂ ਲਿਆਉਣੀ ਆ ਪਾਣੀ।
ਐਵੇਂ ਆ ਗਈ ਮੈਂ ਤੁਹਾਡੇ ਨਾਲ, ਮੈਂ ਆਉਣਾ ਹੀ ਨਹੀਂ ਸੀ ਸਗੋਂ। ਏ ਹਾਏ,
ਨੀ ਤੈਨੂੰ ਕੀ ਹੋ ਗਿਆ ਹੁਣ? ਚੰਗੀ ਭਲੀ ਤੇ ਆਈ ਏ ਤੂੰ ਬਹਿ ਕੇ।
ਹੁਣ ਆ ਗਈ ਆ, ਮੈਂ ਤੇ ਵਿੱਚ ਘੁੱਟੀ ਗਈ ਆ। ਮੇਰੇ ਤਾਂ ਇੱਥੇ ਨਾ ਜੀ ਨੂੰ ਕੁਛ ਹੋਈ ਜਾਣ ਡਿਆ ਵਾ ਵੀ ਐਵੇਂ।
ਤੇ ਘਰੇ ਹੀ ਰਹਿੰਦੀ ਫਿਰ, ਇੰਨੀ ਗਰਮੀ ਆ।
ਲੈ ਫੜ ਪਾਣੀ ਪੀ।
ਮੈਂ ਤਾਂ ਤੁਹਾਡੇ ਨਾਲ ਕੰਮ ਕਰਾਉਣਾ ਹੀ। ਹਾਏ
ਉੱਠ ਕੇ ਪੀ ਲੈ ਹੁਣ ਪਾਣੀ।
ਲੈ ਸੰਦੀਪ।
ਹਾਏ ਹਾਏ ਹਾਏ
ਹੁਣ ਇਹਨੂੰ ਸਾਂਭਣਾ ਵਾ ਕਿ ਘਰ ਦਾ ਕੰਮ ਕਰਨਾ ਵਾ?
ਚੱਲ ਸੰਦੀਪ, ਇਹਨੂੰ ਇੱਥੇ ਲੰਮੇ ਪਈ ਰਹਿਣ ਦਿੰਨੇ ਆ ਤੇ ਕੰਮ ਅਸੀਂ ਕਰ ਲੈਨੇ ਆ ਆਪੇ।
ਹਾਏ ਹਾਏ, ਸਕੂਟਰੀ ਨੇ ਤੇ ਮੈਨੂੰ ਸਫ਼ਰ ਸਿਖਾਉਂਦਾ ਹੁੰਦਾ। ਮੈਂ ਜਾਂ ਗੱਡੀ ਗੁੱਡੀ ਤੇ ਚਾਹੇ ਬੱਸ ਬੁੱਸ ਤੇ ਆ ਜਾਣਾ ਸੀ ਤੇ ਸਕੂਟਰੀ ਤੇ ਪਤਾ ਨਹੀਂ ਮੈਨੂੰ ਕੀ ਹੁੰਦਾ ਵਾ ਵੀ।
ਜਹਾਜ਼ ਲਿਆ ਦੀ ਤੈਨੂੰ?
ਸੰਦੀਪ, ਇਹਨੂੰ ਚੰਗਾ ਭਲਾ ਪਤਾ ਸੀ ਨਾ ਕਿ ਅਸੀਂ ਸਕੂਟਰੀ ਤੇ ਚੱਲੀਆਂ ਵਾਂ, ਤੇ ਉਦੋਂ ਨਾ ਆਉਂਦੀ ਘਰੋਂ ਇਹ।
ਹਾਏ,
ਉਦੋਂ ਚਾਅ ਚੜਿਆ ਸੀ ਇਹਨੂੰ ਕਿ ਮੈਂ ਵੀ ਜਾਵਾਂ ਉੱਥੇ ਜਾ ਕੇ ਵੇਖਾਂ।
ਚੱਲ ਆ ਚੱਲੀਏ, ਆਪਾਂ ਆਪਣਾ ਕੰਮ ਕਰੀਏ।
ਹੁਣ ਉਹ ਠੰਡਾ ਹੈ ਨਹੀਂ ਮਾਸਾ ਕੁ? ਉਹ ਵਿੱਚ ਮਾਸਾ ਕੁ ਲੂਣ ਪਾ ਕੇ ਦੇ ਦੇ ਦੀ ਹੈਗਾ ਤੇ।
ਚੱਲੀ ਆਂ ਲੈਣ ਦੁਕਾਨ ਤੋਂ, ਠੰਡਾ ਦਵਾਂ ਤੈਨੂੰ।
ਤੇਰੇ ਨਾਲ ਹੀ ਆਏ ਆ, ਦੱਸ ਇੱਥੇ ਕਿਹੜੀ ਗਾੜੀ ਮੇਰੀ ਸੱਸ ਬੈਠੀ ਆ।
ਮੈਂ ਕਿਹਾ ਘਰ ਪਿਆ ਹੀ ਹੋਣਾ, ਮਾਸਾ ਰੱਖੀਦਾ ਹੀ ਹੈ, ਜੇ ਹੈਗਾ ਤੇ ਮਾਸਾ ਕੁ ਦਿਓ ਹਾਂ ਲੂਣ ਪਾ ਕੇ।
ਲੈ ਦੱਸ ਇਹਨੂੰ ਸਦੈਣ
ਚੱਲ ਉੱਠ ਕੇ ਤੇ ਕੰਮ ਕਰਵਾ ਨਾਲ, ਚੰਗੀ ਭਲੀ ਐ ਤੂੰ, ਕੁਛ ਨਹੀਂ ਹੋਇਆ ਤੈਨੂੰ।
ਚਲ ਆਉਂਦੀ ਆ ਮੈਂ, ਜੇ ਜਾਓ ਤੁਸੀਂ, ਆ ਗਈ ਮੈਂ।
ਸੰਦੀਪ, ਇਹਨੂੰ ਇਹ ਨਹੀਂ ਪਤਾ ਸਦੈਣ ਨੂੰ ਵੀ ਕਦੋਂ ਦੇ ਬੂਹੇ ਬੰਦ ਵਾ, ਇੱਥੇ ਕਿਹੜਾ ਕੋਈ ਰਹਿਣ ਡਿਆ ਵਾ ਤੇ ਠੰਡਾ ਇੱਥੇ ਰਹਿ ਜਾਣਾ ਸੀ ਭਲਾ।
ਚਲ ਜਾਓ ਕਰੋ ਕੰਮ, ਮੈਂ ਆਉਂਦੀ ਆ।
ਚੱਲ ਦੀਦੀ ਛੱਡੋ ਇਹਨੂੰ, ਆ ਜਾਓ।
ਐਵੇਂ ਚੱਲ ਮੈਂ ਤੇ ਲੈਣਾ ਸੀ ਸਕੂਟਰੀ ਤੇ ਹੂਟਾ, ਐਵੇਂ ਮੈਂ ਉੱਥੇ ਫਾਹੇ ਲੱਗੀ ਰਹਿਣਾ ਸੀ ਕੰਮ, ਤਾਂ ਹੀ ਤੇ ਮੈਂ ਆਈ ਆ ਨਾਲ। ਆਪੇ ਕਰਦੀਆਂ ਵਾ ਕੰਮ, ਮੈਂ ਨਾ ਸੌਂਦੀ ਪੱਖੇ ਥੱਲੇ 2 ਘੰਟੇ, ਪਰ ਕਿਹੜਾ ਸੌਣ ਦੇਣਾ ਇਹਨਾਂ ਨੇ। ਬਾਕੀ ਕੰਮ ਕੁੰਮ ਕਰ ਲੈਂਦੀਆਂ ਨਾ, ਵੇਖੀ ਇਹਨਾਂ ਦੇ ਮੈਂ ਤਰੋਹ ਕਿੱਦਾਂ ਕੱਢਦੀ। ਰੁਕ ਜਾ ਜਰਾ ਕੁ।
ਅੱਛਾ, ਹੋਰ ਭੈਣ ਸੁਣਾ, ਠੀਕ ਠਾਕ ਆ ਤੂੰ? ਨੀ ਨੀ ਨਹੁੰਆਂ ਨੇ ਕੀ ਕਰਨਾ ਵਾ, ਐਵੇਂ ਘਰੋਂ ਟਾਈਮ ਹੀ ਨਹੀਂ ਲੱਗਦਾ ਨਿਕਲਣ ਦਾ, ਕਰਾਂ ਕੀ ਮੈਂ? ਉਹ ਨਿੱਕਾ ਜਿਹਾ ਨਿਆਣਾ ਵਾ, ਉਹਨੂੰ ਫਿਰ ਸਾਂਭਣਾ ਸੁੰਭਣਾ ਪੈਂਦਾ ਵਾ। ਘਰੋਂ ਕਿੱਦਾਂ ਆਵਾਂ ਮੈਂ? ਉਹ ਨਾ ਫਿਰ ਕੀ ਬੰਦਾ ਕਰੇ ਹੁਣ, ਤੈਨੂੰ ਦੱਸਣ ਡਈ ਆ ਵੀ ਜੇ ਵਿਆਹ ਆਂਦੇ ਕਰ ਲਈਏ ਤੇ ਸੁਰਖਰੂ ਹੋ ਜਾਈਦਾ, ਸਗੋਂ ਜੰਜਾਲ 'ਚ ਪੈ ਜਾਈਦਾ ਵਾ।
ਨਹੀਂ ਨਹੀਂ, ਕੋਈ ਨਹੀਂ, ਮੈਂ ਆਵਾਂਗੀ ਕਿਸੇ ਦਿਨ, ਟਾਈਮ ਕੱਢ ਕੇ ਆਉਣੀ ਆ ਕਿਸੇ ਵੇਲੇ। ਹੁਣ ਭੈਣ ਮੈਂ ਕਿਸ ਤਰ੍ਹਾਂ ਆਵਾਂ? ਹੁਣ ਕੁੜੀ ਵੀ ਇੱਥੇ ਆਣ ਕੇ ਬੈਠੀ ਆ। ਅੱਜ ਤਿੰਨੇ ਜਣੀਆਂ ਗਈਆਂ ਵਾ, ਕੋਠੀ ਦੀ ਸਫਾਈ ਕਰਨ ਗਈਆਂ ਵਾ। ਉਦੋਂ ਦੀ ਵਿਚਾਰੀ ਇੱਥੇ ਬੈਠੀ ਆਣ ਕੇ, ਤੇ ਮੈਂ ਕਿਹਾ ਮੀਂਹ ਮਾਂਹ ਪਏ, ਜਾ ਕਰ ਆਓ ਜਾ ਕੇ। ਤੇ ਕੁੜੀ ਨੇ ਵਿਚਾਰੀ ਫਿਰ ਇੱਥੇ ਲੈ ਆਂਦੀ, ਉੱਥੇ ਇਕੱਲੀ ਕੀ ਕਰੇ, ਕਿਸ ਤਰ੍ਹਾਂ ਰਵੇ ਇਕੱਲੀ ਉੱਥੇ? ਦਿਲਬਾਗ ਬਾਹਰ ਵਾ। ਉਹਨਾਂ ਨੂੰ ਫਿਰ ਛੁੱਟੀ ਨਹੀਂ ਮਿਲਦੀ ਵਿਚਾਰੇ ਨੂੰ। ਕੋਈ ਨਹੀਂ, ਆਵਾਂਗੇ ਕਿਤੇ ਟਾਈਮ ਕੱਢ ਕੇ ਮੈਂ। ਹਾਂ, ਠੀਕ ਆ ਨਿੱਕੀ ਵਹੁਟੀ ਵੀ। ਕਰਦੀਆਂ, ਦੋਵੇਂ ਕਰਦੀਆਂ ਨੇ, ਲੱਗੀਆਂ ਰਹਿੰਦੀਆਂ ਵਾ। ਮੁੰਡੇ ਵੀ ਠੀਕ ਆ, ਉਹ ਵੀ ਆਪਣੇ ਕੰਮ ਧੰਮ ਲੱਗੇ ਰਹਿੰਦੇ ਆ। ਹਾਂਜੀ। ਚੱਲ ਜੇ ਮੇਰਾ ਨਹੀਂ ਟਾਈਮ ਲੱਗਦਾ ਤੇ ਭੈਣ ਤੂੰ ਹੀ ਆ ਜਾਇਆ ਕਰ ਕਿਤੇ। ਭੈਣ, ਮੈਂ ਬਹਾਨੇ ਬਹੂਨੇ ਨਹੀਂ ਮਾਰਦੀ, ਟਾਈਮ ਹੀ ਇਦਾਂ ਦਾ ਵਾ, ਤੈਨੂੰ ਦੱਸਣ ਡਈ ਵੀ ਟਾਈਮ ਲੱਗਦਾ ਹੀ ਨਹੀਂ ਮੇਰਾ ਸਾਰੀ ਦਿਹਾੜੀ। ਤੇ ਕੋਈ ਨਹੀਂ, ਤੂੰ ਮਾਰ ਲਈਂ ਚੱਕਰ ਕਿਸੇ ਵੇਲੇ ਤੇ ਫਿਰ ਮੈਂ ਆਊਂਗੀ ਕਿਤੇ। ਦੱਸ, ਭੈਣ ਵੀ ਨਾਰਾਜ਼ ਹੋਣ ਡਈ ਆ। ਚੱਲ ਵੇਖਨੀ ਆ ਕਿਤੇ ਟਾਈਮ ਕੱਢ ਕੇ ਤੇ ਘੜੀ ਹੋ ਕੇ ਆਉਣੀ ਆ। ਰਿਸ਼ਤੇਦਾਰ ਵੀ ਚੱਲ ਮਿਲਦਿਆਂ ਦੇ ਹੁੰਦੇ ਆ। ਅੱਛਾ, ਵੇਖਨੀ ਆ, ਜਾਵਾਂ ਮੁੰਡੇ ਲਾਗੇ ਭਲਾ ਕਿਤੇ ਉਹ ਨਾ ਉੱਠ ਖਲੋਤਾ ਹੋਵੇ ਕਿਤੇ।